ਲਓ ਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਟਿੰਡਾਂ ਵਾਲਾ ਖੂਹ ਪੁਰਾਣਾ,
ਬਹੁਤ ਪੁਰਾਣਾ ਜੀ, ਬਹੁਤ ਪੁਰਾਣਾ।
ਬਹੁਤ ਪੁਰਾਣਾ ਜੀ। ਆ ਮੇਰੇ ਨਾਲ ਕੁਝ ਬੰਦੇ ਖੜ੍ਹੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਜੀ ਸੰਨ ਸੰਤਾਲੀ ਦਾ ਇਹ
ਹਾਂਜੀ,
ਇਹ ਸੰਨ ਸੰਤਾਲੀ ਦਾ ਖੂਹ ਹੈ ਜੀ, ਇਹ ਬੁੜਿਆਂ ਲਾਇਆ ਹੋਇਆ ਸੰਨ ਸੰਤਾਲੀ ਦਾ ਖੂਹ ਹੈ ਜੀ ਇਹ।
ਇਹ ਸੰਤਾਲੀ ਦੇ ਬੁੜਿਆਂ ਨੇ ਲਾਇਆ ਵਾ ਜੀ, ਬਾਬੇ ਨੇ, ਸੀਤਲ ਨੇ, ਸੀਤਲ
ਸੀਤਲ ਨੇ,
ਸੀਤਲ ਸਿੰਘ ਹੈ ਜੀ, ਸੀਤਲ ਸਿੰਘ ਦਾ ਖੂਹ ਵੱਜਦਾ ਜੀ ਇਹ।
ਬਾਬਾ ਨੇ। ਚਾਰ ਭਰਾ ਤੇ,
ਚਾਰ ਭਰਾ ਤੇ ਜੀ ਉਹ।
ਸੀਤਲ ਸਿੰਘ ਦਾ ਖੂਹ ਕਹਿੰਦੇ ਨੇ।
ਹਾਂ ਜੀ, ਹੁਣ ਵੀ ਸਾਂਝਾ ਹੀ ਪਿਆ ਜੀ ਇਹ,
ਹਾਂ ਸੀਤਲ ਇਹ ਸਾਂਝਾ ਪਿਆ।
ਅੱਛਾ, ਸੀਤਲ ਤੁਹਾਡਾ ਕੀ ਲੱਗਦਾ ਤਾ?
ਸਾਂਝਾ ਪਿਆ ਜੀ। ਹਾਂਜੀ
ਮੇਰਾ ਦਾਦਾ ਦਾ ਜੀ,
ਹਾਂ ਜੀ,
ਤੁਹਾਡਾ ਦਾਦਾ ਦਾ?
ਮੇਰਾ ਦਾਦਾ।
ਹਾਂ ਜੀ, ਸਾਡਾ ਪੜੋਸੀ ਦਾ ਜੀ, ਗੁਆਂਢੀ ਹੈ ਜੀ।
ਇਹ ਚੱਲਦਾ ਰਿਹਾ ਕਦੋਂ ਤੱਕ ਚੱਲਦਾ ਰਿਹਾ ਖੂਹ ਇਹ?
ਇਹ ਬਾਨਵੇਂ ਤੱਕ ਚੱਲਦਾ ਤਾ ਜੀ, ਬਾਨਵੇਂ ਤਰਾਨਵੇਂ ਚ ਪੂਰਾ ਚੱਲਦਾ ਤਾ ਜੀ ਇਹ।
ਬਾਨਵੇਂ ਤੱਕ ਚੱਲਦਾ ਰਿਹਾ ਜੀ ਇਹ।
ਬਾਨਵੇਂ ਤੱਕ ਚੱਲਦਾ ਰਿਹਾ ਹੈ।
ਹਾਂ ਜੀ, ਅਸੀਂ ਆਮ ਹੱਕਿਆ ਜੀ, ਅਸੀਂ
ਹਾਂ ਜੀ, ਇਹ ਹੱਕਿਆ ਜੀ ਆਪ ਖੁਦ
ਅੱਛਾ,
ਹੱਕਿਆ ਜੀ। ਹਾਂ ਜੀ, ਅਸੀਂ ਬਲਦਾਂ ਨਾਲ ਹੱਕਿਆ ਜੀ ਅਸੀਂ।
ਬਲਦਾਂ ਗੱਲ ਹੱਕਿਆ ਏ।
ਬਲਦ ਉਧਰ ਬਲਦ ਚੱਲਦੇ ਹੁੰਦੇ ਸੀ, ਆਹ ਜਗ੍ਹਾ ਹੁੰਦੀ ਸੀ ਉਰੇ।
ਇਹ ਹੁਣ ਵੀ ਅਜੇ ਮਲਨ ਪਈ ਆ ਉੱਥੇ ਤੇ ਆਹ ਪਈ ਐ, ਇਹ ਸਾਰੇ ਚੌੜੀ ਹੁੰਦੀ ਤੀ ਐ, ਟਾਹਲੀਆਂ ਹੁੰਦੀਆਂ ਤੀਆਂ, ਬਾਗ ਪ ਹਾਂ
ਆ ਹੁਣ ਮੋਟਰ ਚੌੜੀ ਹੁੰਦੀ ਉਰੇ, ਟਾਹਲੀਆਂ ਹੁੰਦੀਆਂ ਸੀ, ਬਾਗ ਹੁੰਦਾ ਤਾ ਜੀ ਬਹੁਤ ਤਗੜਾ ਜੀ ਉਰੇ, ਦਰਖਤ ਬਹੁਤ ਹੁੰਦੇ ਸੀ।
ਲੈ ਲੈ ਲੈ, ਬਾਗ ਹੋਇਆ ਕਰਦਾ ਤਾ,
ਹਾਂ ਜੀ, ਹੁਣ ਤਾਂ
ਹਾਂ ਜੀ ਹਾਂ,
ਟਾਹਲੀਆਂ।
ਦਰਖਤ ਪਟਾਤੇ, ਟਾਹਲੀਆਂ ਪਟਾਤੀਆਂ, ਅੰਬ ਖੜੇ ਤੇ ਜੀ, ਬਹੁਤ ਛਾਵੇਂ ਛਾਵਾਂ।
ਟਾਹਲੀਆਂ ਤੇ ਜੀ ਅੰਬ ਖੜਾ ਤਾ ਉਰੇ, ਬਾਰਾਂ ਤੇਰਾਂ ਟਾਹਲੀਆਂ ਤੀਆਂ, ਸਾਰੇ ਛਾਵੇਂ ਛਾਵਾਂ ਤੀ ਜੀ,
ਦੇਖੋ ਵੀ ਸਰੋਤਿਓ, ਜਿਸ ਤਰ੍ਹਾਂ ਦੱਸ ਰਹੇ ਨੇ ਬਾਈ ਜੀ ਹਰੀ ਵੀ ਇਹਨਾਂ ਦੇ ਬਾਬੇ ਸੀਤਲ ਦਾ ਖੂਹ ਹੈ ਇਹ, ਔਰ ਇੱਥੇ ਟਾਹਲੀਆਂ ਸੀਗੀਆਂ, ਅੰਬ ਸੀਗੀਆਂ, ਕਿਤੇ ਰੌਣਕ ਲੱਗਦੀ ਹੋਣੀ ਪੂਰੀ, ਐਨ ਚੱਲਦੇ ਹੋਣੇ, ਬਲਦਾਂ ਨਾਲ ਹੱਕਦੇ ਸੀ ਹੈਂ,
ਹਾਂ ਬਹੁਤ ਛਾਂ। ਹਾਂਜੀ ਹਾਂ ਜੀ, ਰੌਣਕ ਤੀ ਜਦ ਜੀ। ਹਾਂ ਜੀ ਹਾਂ,
ਬਲਦਾਂ ਗੱਲ ਹੱਕ
ਬਲਦਾਂ ਦੇ ਹ- ਗਲ 'ਚ ਟੱਲੀਆਂ ਖੜਕਦੀਆਂ ਹੋਣੀਆਂ।
ਟੱਲੀਆਂ
ਹਾਂ ਟੱਲੀਆਂ ਤੀਆਂ ਜੀ।
ਆਏ ਹਾਏ ਹਾਏ ਹਾਏ,
ਖੜਕਦੀਆਂ ਜੀ, ਪੰਜ ਸੱਤ ਬੰਦੇ ਬੈਠੇ ਰਹਿੰਦੇ ਤੇ ਸ਼ਾਮਾਂ ਜੀ, ਦੁਪਹਿਰੇ ਨੂੰ ਬੈਠੇ ਰਹਿਣਾ ਜੀ।
ਪੰਜ ਚਾਰ ਬੈਠੇ ਰਹਿਣਾ ਜਾਂ ਕਿਸੇ ਨੇ ਪਾਣੀ ਪੀ ਲੈਣਾ, ਕਿਸੇ ਨੇ ਕੁਛ ਕਰਨਾ ਜੀ।
ਬਸ ਕਿਸੇ ਨੇ ਆ ਜਾਣਾ, ਹਲ ਚੱਲਦੇ ਹੁੰਦੇ ਤੇ ਬਲਦ ਚੱਲਦੇ ਹੁੰਦੇ ਤੇ ਜੀ।
ਉਰੇ ਚੱਠਾ ਹੁੰਦਾ ਤਾ ਜੀ, ਇੱਥੇ ਚੱਠਾ ਦੱਬ ਹੋ ਗਿਆ।
ਮਤਲਬ ਪੂਰੀ ਐਨ
ਚੱਠਾ ਦਾ ਹਾਂ ਜੀ, ਪੂਰਾ ਐਨ ਇੱਕ ਨੰਬਰ ਤਾ ਜੀ।
ਪੂਰਾ ਤਾਂ ਜੀ।
ਹੁਣ
ਇੱਥੇ ਖਾਲ ਤੀ ਆਲੇ
ਰੌਣਕ ਸੀ ਹੈ।
ਹੁਣ ਤਾਂ ਹਾਲਤ ਖਰਾਬ ਹੋ ਗਈ ਜੀ, ਜਦ ਤਾਂ ਦੇਖਣੇ ਵਾਲਾ
ਨਾਲੇ ਨਾਲ ਖਾਲ, ਹੁਣ ਤਾਂ ਖਰਾਬ
ਨਹੀਂ, ਮੈਂ ਤਾਂ ਉਹ ਸਮਾਂ ਯਾਦ ਕਰ ਰਿਹਾ ਵੀ ਜਦ ਰੌਣਕ ਸੀ,
ਹਾਂ ਜੀ, ਉਹ ਸਮਾਂ ਸਮਾਂ ਜਾਂ
ਜਾਂ ਤਾਂ ਬਹੁਤ
ਹੈਂ, ਪਾਣੀ ਐਨ ਵਧੀਆ ਆਉਂਦਾ ਤਾ
ਸਮਾਂ ਤਾਂ ਜੀ ਬਹੁਤ ਵਧੀਆ ਤਾ ਜੀ, ਬਹੁਤ
ਐਨ ਪੂਰਾ ਹੀ ਤੁੰਦ ਵਰਗਾ ਚਿੱਟਾ ਜੀ,
ਹੈਂ।
ਤਾਂ
ਜਿੱਕਣ ਆਪਾਂ ਘਰ ਦਾ ਪਾਣੀ ਪੀਂਦੇ ਜੀ
ਹਾਂ,
ਇਹ ਹੈ ਪਾਣੀ ਤੇ ਹੁਣ ਤਾਂ ਜੀ ਕੋਈ ਸਾਂਭ ਸੰਭਾਲ ਨਹੀਂ ਜੀ ਕੋਈ, ਬਸ ਸਾਂਝਾ ਹੀ ਹੁਣ ਰੁਲ ਗਿਆ ਜੀ,
ਐਕਣਾ ਤਾਂ ਜੀ ਸਾਰੇ। ਹੁਣ ਤਾਂ ਸਾਂਭ ਸੰਭਾਲ ਹੁਣ ਬੇਗੌਰੀ
ਦੇਖੋ ਜੀ,
ਬਸ ਕੰਮ ਬੇਗੌਰੀ ਵਿੱਚ ਹੀ।
ਵਿੱਚ ਰੁਲ ਗਿਆ ਜੀ।
ਸਮੇਂ ਨੇ ਤੇ ਬੰਦੇ ਨੇ ਰਲ ਕੇ,
ਹਾਂ ਜੀ,
ਸਮਾਂ ਸਮੇਂ ਦੀ ਗੱਲ ਹੈ ਜੀ।
ਸਮੇਂ ਨੇ ਤਾਂ ਚਲੋ ਕੀ ਕਰਨਾ ਸੀ, ਬੰਦੇ ਨੇ ਜਿਹੜਾ ਹੈ ਉਹ ਦਰਖਤ ਸੀਗੇ ਦੱਸਿਆ ਵੱਢ ਤੇ, ਮੁੜ ਕੇ ਪਾਣੀ ਜਿਹੜਾ ਸੀਗਾ ਹੁਣ ਕੀ ਹਾਲਤ ਆ ਤੁਸੀਂ ਦੇਖ ਰਹੇ ਹੋ,
ਇਹ ਖਰਾਬ ਹੋ ਗਿਆ ਜੀ ਪਾਣੀ ਨਾਲ,
ਪਰੰਤੂ ਇਹਨੇ ਆਪਣਾ ਵਜੂਦ ਅਜੇ ਵੀ ਬਣਾਇਆ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦਾ ਟਿੰਡਾਂ। ਟਿੰਡਾਂ ਥੱਲੇ
ਟਿੰਡਾਂ ਪਈਆਂ ਜੀ ਉਸ ਤਰ੍ਹਾਂ ਹੀ।
ਪਰ ਇਹ ਅਜਾ ਵੀ ਸਾਫ਼ ਹੋ ਜਾਊਗਾ ਜੀ।
ਥੱਲੇ ਕਿੰਨਾ ਕੁ ਡੂੰਘਾ ਜਾਂਦਾ ਇਹ?
ਡੂੰਘਾ ਤਾਂ ਜੀ ਤੀਹ, ਹਾਂ ਤੀਹ ਪੈਂਤੀ ਫੁੱਟ ਹੈਗਾ ਜੀ।
ਇਹ ਤੀਹ ਫੁੱਟ ਹੈ ਜੀ, ਤੀਹ ਫੁੱਟ ਹੈ ਜੀ ਇਹ, ਤੀਹ ਫੁੱਟ ਤਾਂ ਸੇਮ ਹੈ ਜੀ, ਐਂ ਧਾਰੀਆਂ ਮਾਰਦੀ
ਆਹ ਦੇਖੋ ਜੀ, ਅਜੇ ਤੱਕ ਇਹਦਾ ਟਿੰਡਾਂ ਹੈਗੀਆਂ।
ਟਿੰਡਾਂ ਹੈਗੀਆਂ ਜੀ ਇਹ। ਹਾਂ ਜੀ, ਆਹ ਪੱਕਾ ਕਰਿਆ ਵੀ ਪੂਰੇ ਆਲੇ ਦੁਆਲੇ ਤੇ ਐਨ ਵਧੀਆ ਤਾ ਜੀ, ਪਾਣੀ ਬਹੁਤ
ਅੱਛਾ,
ਪੂਰਾ ਮਲਨ ਪਾੜਛਾ ਹੁੰਦਾ ਤਾ, ਪਾਣੀ ਗਿਰਦਾ ਤਾਂ ਐ ਇੱਥੇ
ਵਧੀਆ ਤਾ। ਹਾਂ ਜੀ, ਪਾਣੀ ਗਿਰਦਾ ਹੁੰਦਾ ਤਾ।
ਪਾੜਛਾ ਦਾ
ਹਾਂ ਜੀ,
ਗਿਰਦਾ ਤਾਂ, ਹਾਂ ਪਾੜਛੇ ਵਿੱਚ ਪਾਣੀ ਗਿਰਦਾ ਤਾਂ ਨਾ ਜੀ, ਐ ਜਦ ਇਹਨੇ ਚੱਲਣਾ ਏ ਬਲਦਾਂ ਨੇ ਚੱਲੀ ਜਾਣਾ,
ਪਾੜਛਾ ਹੁੰਦਾ ਜੀ ਜਿਹੜਾ ਬਣਾਇਆ ਵਾ ਹੁੰਦਾ ਜੀ, ਉਹਨਾਂ ਨੂੰ ਪਾੜਛਾ ਕਹਿੰਦੇ ਜੀ।
ਤੁਸੀਂ ਵੀ ਚਲਾਇਆ ਹੋਇਆ?
ਇਹਨੇ ਗਿਰੀ ਜਾਣਾ ਜੀ।
ਹਾਂ ਜੀ, ਚਲਾਇਆ ਹੋਇਆ ਜੀ ਅਸੀਂ ਆ ਕੇ ਵਿੱਚ ਹੱਕੀ ਜਾਂਦੇ ਤੇ ਜੀ ਉਰੇ ਬਸ।
ਇਹ ਵੀ ਹੱਕ ਹੀ ਜਾਂਦੇ ਤੇ ਜੀ, ਹੁਣ ਜਿਹੜਾ ਦੇਖ ਕੇ ਆਲਾ ਕੋਈ ਹੱਕ ਦਿੰਦਾ ਰਿਹਾ, ਜੀ ਕਰਦਾ ਤਾ ਵੀ ਇਹ ਵੀ ਹੱਕ ਲੈਂਦੇ ਤੇ।
ਬਲਦ ਥੋੜ੍ਹੇ ਜਿਹੇ ਉਹ ਹੱਕ ਲੈਂਦੇ।
ਅੱਛਾ, ਲੰਘਦੇ ਵੜਦੇ ਲੋਕੀ ਬਹਿੰਦੇ ਤੇ ਹੈ
ਹਾਂ ਜੀ,
ਹਾਂ ਜੀ ਹਾਂ, ਪਾਣੀ ਪੀ
ਗੱਲ।
ਬਹਿੰਦੇ ਤੇ ਜਿਸ ਤਰ੍ਹਾਂ ਹੁਣ ਆ ਗਏ ਦੋ ਬੰਦੇ ਜੀ, ਬਸ ਇਸ ਤਰ੍ਹਾਂ ਆ ਕੇ ਬੈਠ ਜਾਂਦੇ ਤੇ ਉਰੇ ਚੱਲਦਾ ਹੰਟ ਚੱਲਦਾ ਤਾ ਜੀ, ਹੰਟ ਚੱਲਦਾ।
ਕੇ ਜਾਂਦੇ ਤੇ ਜੀ, ਰਸਤਾ ਤਾਂ ਜੀ ਇਹ। ਇਹ ਸੜਕ ਤੀ ਜਦ ਤਾਂ ਪਹਿਲਾਂ ਕੱਚੀ ਤੀ ਜੀ, ਕੱਚੀ ਤੇ ਫੇਰ ਪੱਕੀ ਹੋਈ, ਫਿਰ ਛੋਟੀ ਤੀ, ਹੁਣ ਤਾਂ ਬੜੀ ਹੋ ਗਈ, ਹੁਣ ਤਾਂ ਚੌੜੀ ਸੜਕ ਹੋ ਗਈ ਹੁਣ।
ਹੁਣ ਤਾਂ ਚੌੜੀ ਹੋ ਗਈ ਸੜਕ ਜੀ,
ਅੱਛਾ, ਜਦ ਤਾਂ ਐਵੇਂ ਪਏ।
ਜਦ ਤਾਂ ਜੀ ਇਹ ਉੱਚਾ ਤਾ ਜੀ ਖੂਹ, ਇਹ ਸੜਕ ਤੇ ਉੱਚਾ ਤਾ ਜੀ, ਖੇਤ ਨੀਵੇਂ ਤੇ ਜੀ ਇਹ, ਇਹ ਸਾਰੇ ਖੇਤ ਇਹਦੇ ਬਰਾਬਰ ਤੀ ਸਮਝ ਲਓ ਸੜਕ ਇਹਦੇ ਉੱਪਰੋਂ ਐ
ਬਹੁਤ ਉੱਚਾ ਤਾ ਜੀ, ਬਹੁਤ ਵਧੀਆ ਤਾ ਜੀ, ਜਦ ਤਾਂ ਦੇਖਣ ਵਾਲਾ ਤਾ ਜੀ ਉਹ। ਸੜਕਾਂ ਨੀਵੀਆਂ ਤੀਆਂ ਜੀ, ਸੜਕ ਹੁਣ ਤਾਂ ਸੜਕਾਂ ਉੱਚੀਆਂ ਹੋ ਗਈਆਂ ਜੀ,
ਹੂੰ,
ਨਾ ਤੁੰਦ ਦਾ ਪਾਣੀ ਨਿਕਲਦਾ ਤਾ ਜੀ।
ਬਰਾਬਰ ਤੇ ਐਨ ਵਧੀਆ।
ਸਾਫ ਪਾਣੀ।
ਇਹ ਉੱਚਾ ਤਾਂ ਜੀ, ਸੜਕਾਂ ਤੇ ਉੱਚਾ ਤਾਂ ਜੀ ਖੂਹ ਇਹ।
ਅੱਛਾ, ਇਹ ਉੱਚਾ ਤਾਂ ਸੜਕ ਨੀਵੀਂ ਸੀ।
ਹਾਂ ਜੀ, ਸੜਕ ਨੀਵੀਂ ਦੀ ਐਨ ਵਧੀਆ ਚੱਲਦਾ ਹੁੰਦਾ ਜੀ, ਖਾਲ ਥਾਈਂ ਚੱਲਦਾ ਹੁੰਦਾ ਸੀ ਪਾਣੀ ਐਨ ਜੀ।
ਹਾਂ, ਸੜਕ ਨੀਵੀਂ ਪੂਰਾ ਹੀ ਪੂਰਾ ਚੱਲਦਾ।
ਲਓ ਜੀ ਸਰੋਤਿਓ, ਜਿਸ ਤਰ੍ਹਾਂ ਦੱਸ ਰਹੇ ਨੇ, ਹਾਂਜੀ,
ਪੂਰਾ ਬਹੁਤ ਵਧੀਆ ਦੇ ਸੀਨ ਦੇਖਣ ਵਾਲਾ ਤਾਂ ਜੀ ਜਾਤਾ ਜੀ। ਪੁਰਾਣਾ ਸਮਾਂ ਹੀ ਆ, ਉਹ ਚੱਲਦਾ ਰਾੜ ਪਈ ਹੈ ਜੀ, ਦੇਖ ਲਓ ਉੱਤੇ
ਆਏ ਅੱਗੇ ਤੱਕ ਜਾ ਰਹੀ ਹੈ ਰਾੜ।
ਹਾਂ ਜੀ, ਅੱਗੇ ਪਿਆ ਹੀ ਹੈ ਜਾਂ ਵੀ ਪਿਆ ਹੀ, ਇਹ ਮਿੱਟੀ ਵਿੱਚ ਦਬਿਆ ਬਾਈ।
ਅੱਗੇ ਤੱਕ ਹਾਂ ਜੀ। ਉੱਧਰ ਬੁਲਦ ਘੁੰਮਦੇ ਤੇ ਨਹੀਂ, ਮਿੱਟੀ ਦਬ ਗਏ, ਬੁਲਦ ਘੁੰਮਦੇ ਤੇ ਉੱਧਰ ਗਰਾਰੀਆਂ ਜੀ।
ਤੁਸੀਂ ਕਹਿੰਦੇ ਚੱਲ ਸਕਦਾ ਜੇ ਵੀ ਹੈ।
ਹਾਂ ਜੀ, ਜੇ ਚੱਲਣਾ ਚੱਲ ਸਕਦਾ ਜੀ ਇਹ ਜਾਂ ਵੀ।
ਜੇ ਚਲਾਉਣਾ ਹੋਵੇ ਚੱਲ ਸਕਦਾ ਜੀ, ਇਹਦਾ ਕਿਆ ਹੋਇਆ, ਉੱਥੇ ਤੇ ਗਰਾਰੀਆਂ ਨਿਕਲੇ ਹੋਣੀਆਂ ਜੀ, ਸਾਫ਼ ਕਰਕੇ
ਇਹ ਟਿੰਡਾ ਉਹ ਕਰਦਾ ਜੀ, ਉਹਨੂੰ ਨੰਗੀ ਕਰਕੇ ਉਹ ਬਲਦਾਂ ਨੂੰ ਜੋੜ ਲਵੇ ਜੀ।
ਹਾਂ,
ਬੁਲਦ ਜੋੜ ਲਵੇ ਉੱਥੇ ਉਹ ਲੱਗ ਜਾਣੀ,
ਟਿੰਡਾ ਟਿੰਡਾ ਵੀ ਬਣ ਜੂ, ਮਾੜੀ ਮੋਟੀ ਰਿਪੇਅਰ ਹੋ ਜੂ।
ਹਾਂ, ਟਿੰਡਾ ਬਣ ਜਾਂਦੇ ਆ ਜੀ, ਜਣੀ ਮਿਲ ਮਿਲ ਜਾਂਦੇ ਆ ਜੀ, ਇਹ ਪੁੱਛਣੀਆਂ ਪਊਗੀਆਂ ਜੀ।
ਰਿਪੇਅਰ ਹੋ ਜੂਗੀ, ਰਿਪੇਅਰ ਹੋ ਜੂਗੀ ਇਹਨਾਂ ਦੀ। ਮਿਹਨਤ ਕਰਨੀ ਪੈਣੀ ਹੈ, ਮਿਹਨਤ ਕਰਨੀ ਪੈਣੀ ਜੀ, ਪਰ ਹੋਰ ਤਾਂ ਕੁਝ ਨਹੀਂ।
ਹੈਗੀ ਹੈ ਜੀ, ਜੇ ਬੰਦਾ ਕਰੇ ਨਾ ਜੀ, ਇਹ ਚੱਲ ਸਕਦਾ ਜਾਂ।
ਪਿੰਡ ਚੱਲ ਸਕਦਾ ਇਹਨੂੰ।
ਪਾਣੀ ਹੈਗਾ ਹੀ ਹੈ,
ਪਾਣੀ ਦਾ ਹੈਗਾ
ਪਾਣੀ ਤਾਂ ਹੈਗਾ ਜੀ, ਪਾਣੀ ਤਾਂ
ਆ ਆ
ਜੀ, ਪਾਣੀ ਸਾਫ਼ ਹੋ ਜੂਗਾ।
ਤਾਂ ਹੀ ਖੜਾ ਨਾ ਜੀ, ਸੇਮ ਹੈ ਨਾ,
ਨਹੀਂ ਇਹ ਸੇਮ ਹੈ, ਇਹ ਤਾਂ
ਸੇਮ ਹੈ।
ਇਹ ਸੇਮ ਦਾ ਪਾਣੀ ਹੈ ਜੀ।
ਸਾਫ਼ ਹੋ ਜੂਗਾ ਜੀ, ਸਾਫ਼ ਕਰੇ ਫਿਰ
ਇਹਨੇ ਜਦ ਹੁਣ ਆਪਣੇ ਆਪ ਤੇ ਧਾਰੀਆਂ ਮਾਰਨੀਆਂ ਪਾਣੀ ਨੇ, ਇਹਨੇ ਆਪਣੇ ਆਪ ਚੱਲ ਪੈਣਾ।
ਫਿਰ ਤਾਂ ਨਿਕਲੇ ਸਾਫ਼ ਹੋ ਜੂਗਾ ਜੀ। ਫਿਰ ਤਾਂ ਮਿਹਨਤ ਕਰਨੀ ਪੈਣੀ ਹੈ ਜੀ,
ਬਟ ਟਿੰਡਾਂ ਦਾ ਕੰਮ ਹੈ ਵੀ ਚੱਕ ਚੱਕ ਕੇ ਸਿੱਟਣੀ ਜੀ ਐ।
ਬਾਬੇ ਬਾਬੇ ਕਿੱਥੋਂ ਲਿਆਉਂਗੇ ਮੁੜ ਕੇ?
ਜਿਸ ਤਰ੍ਹਾਂ ਮਹੀਨੇ ਦੋ ਮਹੀਨੇ ਲੱਗ ਜੂਗੇ ਸਾਫ਼ ਹੋਣੇ ਚ ਪਾਣੀ ਚ।
ਬਾਬੇ ਨੇ ਨਹੀਂ ਹੁਣ ਆਉਣਾ,
ਬਾਬੇ ਨਹੀਂ ਆਣੇ ਹੈ।
ਹੁਣ ਬਾਬੇ ਕਿੱਥੇ ਆਉਣੇ ਜੀ, ਹੁਣ
ਬਾਬੇ ਦੀਆਂ ਯਾਦਾਂ ਹੀ ਰਹਿ ਗਈਆਂ ਜੀ, ਹੁਣ ਨਹੀਂ ਬਾਬੇ ਨੇ ਆਉਣਾ।
ਹੈਂ, ਉਹ ਕਿੱਦਾਂ ਦੀ ਸ਼ਕਲ ਸੂਰਤ ਕਿੱਦਾਂ ਦੀ ਸੀ ਸੀਤਲ ਜੀ ਦੀ?
ਉਹਨਾਂ ਨੇ ਹੱਕ ਲਈ ਬਸ, ਹੁਣ ਕਿਹਨੇ ਛੇੜਨਾ ਜੀ।
ਉਹ ਤਾਂ ਬਹੁਤ ਉਹ ਤੇ ਜੀ ਜਵਾਨ ਤਾਂ ਜੀ, ਉਹ ਤਾਂ ਭਲਵਾਨਾਂ ਵਰਗੇ ਪਏ ਤੇ ਜੀ।
ਬਹੁਤ ਵਧੀਆ ਜਵਾਨ ਤੀ, ਤਕੜੇ ਤੀ ਜਦ ਤਾਂ ਬੁੜੇ ਜਵਾਨ ਭਲਵਾਨਾਂ ਵਰਗੇ ਹੁੰਦੇ ਸੀ, ਹੁਣ ਤਾਂ ਕਿੱਥੇ ਸਰੀਰ ਪਏ ਜੀ ਕਿਸੇ ਦੇ।
ਆਹ ਫਿਰ ਇੱਕ ਬਾਬਾ ਤਾਂ ਜੀ ਘੁਲਦਾ ਤਾ ਦੇਵਾ, ਚਾਰ
ਹਾਂ ਜੀ,
ਦੇਵ।
ਭਾਈ ਤੇ ਉਹ,
ਹਾਂ ਗਿਆਨ ਉਹਨਾਂ ਦੇ, ਹਾਂ ਸੀ
ਅੱਛਾ, ਸੀਤਲ ਵਾਲੀ ਚਾਰ ਭਾਈ ਤੇ
ਚਾਰ ਭਾਈ
ਦਾ ਜੀ
ਦੇਵਾ, ਦੇਵਾ ਭਲਾ।
ਦੇਵਾ ਘੁਲਦਾ ਹੁੰਦਾ ਸੀ, ਭਲਵਾਨ ਤਾਂ ਜੀ ਉਹ ਮੇਰਾ ਬਾਬਾ।
ਦੇਵਾ ਘੋਲਦਾ ਹੁੰਦਾ ਸੀ ਇਹਨਾਂ ਦਾ ਬਾਬਾ ਜੀ, ਯੋਧਾ ਹੁੰਦਾ ਸੀ।
ਅੱਛਾ,
ਗਿਆਨ ਸਿੰਘ ਦੇ ਖੁਰਾਕਾਂ ਹੁੰਦੀਆਂ ਸੀ ਜ਼ਿਆਦਾ, ਪੁਰਾਣੀਆਂ ਖੁਰਾਕਾਂ
ਖੁਰਾਕਾਂ ਖਾਂਦੇ ਤੇ ਜੀ, ਬਹੁਤੀਆਂ ਖੁਰਾਕਾਂ ਦੀਆਂ ਜੀ।
ਦੇਵੇ ਦਾ ਨਾਂ ਹੁੰਦਾ ਤਾਂ ਆਲੇ ਦੁਆਲੇ ਪੂਰਾ।
ਹਾਂ ਜੀ ਹਾਂ, ਭਲਵਾਨ ਤਾਂ ਜੀ, ਫਿਰ ਭਲਵਾਨਾਂ ਦਾ ਨਾਂ ਹੀ ਹੋਊਗਾ ਜੀ।
ਭਲਵਾਨ ਭਲਵਾਨਾਂ ਦਾ ਨਾਂ ਪੁਰਾਣੇ ਸਮੇਂ ਦੀ ਗੱਲ ਹੈ
ਹਾਂ, ਉਹੀ ਮੈਂ ਕਹਿੰਦਾ।
ਫਿਰ ਚਾਹੇ ਪੁਰਾਣੇ ਦੇ ਜੀ, ਹੁਣ ਤਾਂ ਕਿੱਥੇ ਜੀ,
ਜੀ ਇਹ, ਹੁਣ ਦੀ ਨਹੀਂ ਜੀ। ਹੁਣ ਤਾਂ ਕਿੱਥੇ ਉਹਨਾਂ ਦੇ ਨਾਂ ਵੀ ਨਹੀਂ ਯਾਦ
ਅੱਛਾ,
ਹੁਣ ਤਾਂ ਨਾਂ ਵੀ ਨਹੀਂ ਰਹੇ।
ਹੈਗੇ ਜੀ ਹੁਣ।
ਸੀਤਲ ਸੀਤਲ ਕਦੋਂ ਗਿਆ ਬਾਬਾ,
ਉਹ ਟਾਈਮ ਹੋ ਗਿਆ ਜੀ ਉਹਨਾਂ ਨੂੰ ਵੀ, ਬਹੁਤ ਟਾਈਮ ਹੋ ਗਿਆ ਜੀ, ਅੱਧੇ ਹੋ ਗਏ ਹੋਣੇ।
ਉਹ ਹੋ ਗਿਆ ਜੀ, ਉਹਨੂੰ ਵੀ ਪੱਚੀ ਤੀਹ ਤੀਹ ਸਾਲ ਹੋ ਗਏ ਜੀ। ਤੀਹ ਤੇ ਹਾਂ, ਨਹੀਂ ਤੀਹ ਮੇਰੇ ਸੋਝੀ, ਮੈਂ ਛੋਟਾ ਜਿਹਾ ਤਾਂ ਮੈਨੂੰ
ਹੂੰ ਜੀ
ਯਾਦ ਹੈ ਤੈਨੂੰ?
ਹਾਂ ਯਾਦ ਹੈ ਜੀ। ਮੈਂ ਜਮਾ ਮੇਰੀ ਉਮਰ ਹੋਊਗੀ ਜਦ ਬਸ ਹਾਂ ਛੇ ਸੱਤ ਸਾਲ।
ਸਾਂਝਾ ਖੂਹ। ਹੁਣ ਤਾਂ ਜੀ ਇਹਨਾਂ ਦੇ ਆਹ ਜਿਹੜੇ ਖੇਤ ਵਾਲੇ ਜੀ ਬਾਹਰ ਚਲੇ ਗਏ ਕੁਛ ਵਿੱਚੇ, ਜਿਹੜੇ ਸਾਂਝੇ ਤੇ ਚਾਚੇ ਦਾ ਇਹ ਸਾਂਝਾ ਪਿਆ ਜੀ, ਇਹ
ਚਲੋ ਆ ਦੇਖੋ ਜੀ, ਹਾਂ,
ਹਾਂ ਜੀ,
ਕੌਣ ਪੁੱਛਦਾ, ਕੋਈ ਨਹੀਂ ਪੁੱਛਦਾ, ਜੀ ਸਾਂਝੇ ਹੀ।
ਦਰਖਤ ਟਾਹਲੀਆਂ ਸੀਗੀਆਂ ਜੀ, ਅੰਬ ਸੀਗੇ।
ਹਾਂ ਜੀ, ਬਹੁਤ ਟਾਹਲੀ।
ਹਾਂ ਪਤਾ ਜੀ।
ਕਿਸ਼ਨਪੁਰਾ ਪਿੰਡ ਹੈ ਜੀ ਇਹ,
ਚਿੰਤਗੜ੍ਹ ਜੀ,
ਚਿੰਤਗੜ੍ਹ ਹੈ ਜੀ, ਚਿੰਤਗੜ੍ਹ ਹੈ ਜੀ,
ਚਿੰਤ ਚਿੰਤ ਚਿੰਤਗੜ੍ਹ, ਕਿਸ਼ਨਪੁਰਾ ਅਗਲਾ।
ਚਿੰਤਗੜ੍ਹ ਕਿਸ਼ਨਪੁਰ ਅੱਗੇ ਹੈ ਜੀ, ਇਹ
ਕਿਸ਼ਨਪੁਰੇ ਦਾ ਬੰਨਾ ਪੈਂਦਾ ਜੀ,
ਅੱਛਾ,
ਚਿੰਤਗੜ੍ਹ
ਕਿਸ਼ਨਪੁਰੇ ਦਾ ਬੰਨਾ ਪੈਂਦਾ ਜੀ ਗਾਹਾਂ ਕਿਸ਼ਨਪੁਰ,
ਕਿਸ਼ਨਪੁਰਾ ਪਿੰਡ ਅਗਲਾ ਜੀ, ਕਿਸ਼ਨਪੁਰੇ ਤੋਂ ਪਿੱਛੇ ਹੀ ਹੈ ਥੋੜ੍ਹਾ ਜਿਹਾ ਇਹ, ਅਤੇ ਚਿੰਤਗੜ੍ਹ ਕਹਿੰਦੇ ਪਿੰਡ, ਜ਼ਿਲ੍ਹਾ ਮੋਹਾਲੀ,
ਜ਼ਿਲ੍ਹਾ ਰੋਪੜ ਹੈ ਜੀ ਸਾਡਾ,
ਜ਼ਿਲ੍ਹਾ ਰੋਪੜ ਹੈ ਜੀ, ਜ਼ਿਲ੍ਹਾ ਰੋਪੜ,
ਜ਼ਿਲ੍ਹਾ ਰੋਪੜ ਇਹਨੂੰ।
ਰੋਪੜ ਹੈ ਜੀ,
ਤਹਿਸੀਲ ਮੋਰਿੰਡਾ ਜੀ। ਪਹਿਲਾਂ ਚਮਕੌਰ ਸਾਹਿਬ ਹੁੰਦੀ ਸੀ, ਉਹ ਤਾਂ ਪਹਿਲੀ ਪੁਰਾਣੀ ਖੈਰੜ ਹੁੰਦੀ ਸੀ
ਚਮਕੌਰ ਸਾਹਿਬ ਹੁੰਦੀ
ਅੱਛਾ,
ਆਪਣੀ।
ਆ, ਬਦਲ ਗਿਆ ਜੀ ਹੁਣ।
ਰੋਪੜ ਜ਼ਿਲ੍ਹੇ ਦਾ ਹੈ
ਇਹ ਰੋਪੜ ਜ਼ਿਲ੍ਹੇ ਦਾ ਜੀ ਇਹ ਸਾਡਾ ਪਿੰਡ ਜੀ, ਬਸ ਲਾਸਟ ਪਿੰਡ ਹੈ ਜੀ ਰੋਪੜ ਜ਼ਿਲ੍ਹੇ ਦਾ ਹੀ ਇਹ ਬਸ।
ਇਹ ਰੋਪੜ ਜ਼ਿਲ੍ਹੇ ਦਾ ਜੀ, ਇਹ ਹੈ ਲਾਸਟ ਪਿੰਡ ਹੈ ਜੀ ਸਾਡਾ ਰੋਪੜ ਵਿੱਚ।
ਇਹ, ਲਾਸਟ ਹੈ।
ਹਾਂ ਜੀ, ਇੱਧਰ ਫਿਰ ਮੋਹਾਲੀ ਪੈ ਗਿਆ ਜੀ, ਸਿੰਬਲ ਇੱਕਣਾ ਮੋਹਾਲੀ 'ਚ ਹੋ ਗਿਆ,
ਹਾਂ ਜੀ, ਲਾਸਟ ਪਿੰਡ ਹੈ ਜੀ ਇਹ ਰੋਪੜ, ਫਿਰ ਮੋਹਾਲੀ ਪੈ ਗਿਆ ਜੀ ਅੱਗੇ ਉੱਧਰ।
ਹਾਂ ਹਾਂ ਹਾਂ,
ਰਤਨਗੜ੍ਹ ਤੇ ਕਾਲਗੜ੍ਹ ਹੋ ਗਿਆ ਜੀ, ਭੂਖਨਗਰ ਸਾੜਾ ਹੋ ਗਿਆ ਜੀ, ਚਿੰਤਗੜ੍ਹ ਹੋ ਗਿਆ ਜੀ ਤੇ ਜਟੌਲੀਆਂ ਹੋ ਗਈਆਂ।
ਹਾਂ ਜੀ, ਅਕਾਲਗੜ੍ਹ ਹੋ ਗਿਆ ਜੀ, ਬਸ ਆਹ ਲਾਸਟ ਪਿੰਡ ਹੈ ਜੀ ਰੋਪੜ ਦਾ ਜੀ।
ਸੰਤਾਲੀ ਵੇਲੇ ਦਾ ਇਹ ਹੈ,
ਹੈ ਜੀ।
ਰੋਪੜ ਦੇ ਸਾੜਾ ਇਹ ਆਪਣਾ ਲਾਸਟ ਹੈ ਰੋਪੜ ਦਾ ਬਸ ਪਿੰਡ,
ਇਹ ਸੰਤਾਲੀ ਵੇਲੇ ਦਾ
ਹਾਂ, ਅੱਪਰ ਜਟੌਲੀ ਵੀ ਹੈ,
ਫਿਰ ਉਹੀ ਤੈਨੂੰ ਕਹਿੰਦਾ ਹਾਂ।
ਹੈ ਬਾਈ ਜੀ।
ਪੁਲ ਇਹ ਜਿਹੜਾ ਹੈਗਾ ਖੂਹ, ਇਹ ਸੰਤਾਲੀ ਤੋਂ ਸੰਤਾਲੀ ਵੇਲੇ ਦਾ ਹੈ।
ਹਾਂ ਜੀ, ਬੁੜਿਆਂ ਦਾ ਇਹ ਜੀ, ਇਹ ਬੁੜਿਆਂ
ਸੰਤਾਲੀ ਵੇਲੇ।
ਹਾਏ ਹਾਏ ਹਾਏ, ਦੇਖੋ ਜੀ, ਦੇਵੇ ਭਲਵਾਨ ਨੂੰ ਯਾਦ ਕਰ ਲਿਆ, ਸੀਤਲ ਨੂੰ ਯਾਦ ਕਰ ਲਿਆ, ਹੋਰਾਂ ਦੇ ਵੀ ਨਾਂ ਯਾਦ ਹੈ?
ਨੇ ਕਰੇ ਵੇ ਜੀ ਇਹ। ਚਾਰ ਭਾਈ ਤੇ ਜੀ ਉਹ।
ਬਾਕੀ ਜਿਹੜੇ ਦੋ ਰਹਿ ਗਏ?
ਹਾਂ ਜੀ, ਦੋ ਉਹਦੇ ਨਾਲ ਛੋਟਾ ਤਾਂ ਜੀ ਇੱਕ ਛੋਟੂ।
ਅੱਛਾ, ਛੋਟੂ।
ਹਾਂ ਜੀ, ਉਹਨਾਂ ਕੋਲ ਗੱਡੀਆਂ ਟਰੱਕ ਤੇ
ਅੱਛਾ,
ਇੱਕ ਦਾ ਨਾਮ ਮਿੱਤੂ ਦਾ ਜੀ।
ਜੀ। ਮਿੱਤੂ ਤਾਂ ਮੇਰਾ ਚਾਚਾ ਜੀ।
ਮਿੱਤੂ ਚਾਚਾ ਜੀ ਦਾ।
ਫਿਰ ਚੌਥਾ ਬਾਬਾ ਕਿਹੜਾ ਤਾ ਫਿਰ?
ਕੁੱਤੂ
ਚੌਥਾ ਤਾਂ ਜੀ ਉਹ ਦੇਵਾ, ਛੋਟੂ, ਮੇਵਾ ਜੀ,
ਕੁੱਤੂ ਵੀ।
ਮੇਵਾ।
ਮੇਵਾ
ਦੇਵਾ, ਮੇਵਾ, ਛੋਟੂ ਤੇ ਸੀਤਲ।
ਸੀ
ਚੈਨਲ ਕਿਹੜਾ ਜੀ ਆਪਣਾ ਜੀ?
ਚੈਨਲ ਸਾਡਾ ਹੈ Balle Balle Films & Records.
ਹਾਂਜੀ ਹਾਂਜੀ ਬਹੁਤ
ਅਸੀਂ ਗੱਲਬਾਤ ਕਰਦੇ ਹਾਂ ਵਿਰਸੇ ਤੇ ਵਿਰਾਸਤ ਦੀ।
ਅੱਛਾ ਜੀ।
ਮੈਂ ਲੰਘਿਆ ਜਾ ਰਿਹਾ ਸੀਗਾ ਸਾਈਕਲਿੰਗ ਕਰਦਾ ਹੋਇਆ ਤਾਂ ਖੂਹ ਦੇਖਿਆ, ਤਾਂ ਬਾਈ ਜੀ ਵੀ ਨਾਲ ਹੀ ਆ ਰਹੇ।
ਹਾਂਜੀ ਹਾਂਜੀ ਹਾਂਜੀ
ਮੈਂ ਦੇਖਿਆ ਤੇ ਇਹਨਾਂ ਨੇ ਦੇਖਿਆ, ਮੈਂ ਕਿਹਾ ਯਾਰ ਪੁਰਾਣਾ ਲੱਗਦਾ ਖੂਹ। ਕਹਿੰਦਾ ਸਾਡੇ ਬਾਬੇ ਦਾ
ਬਾਬੇ
ਹਾਂਜੀ ਹਾਂ,
ਸੀਤਲ ਦਾ ਖੂਹ ਆ।
ਸੀਤਲ ਦਾ।
ਬਾਬਿਆਂ ਦੇ ਪੁਰਾਣੇ।
ਮੈਂ ਕਿਹਾ ਚਲੋ ਗੱਲਬਾਤ ਕਰੀਏ, ਨਾਲੇ ਸਰੋਤਿਆਂ ਨਾਲ ਸਾਂਝੀ ਕਰੀਏ ਵੀ ਆਹ ਸੀ ਸਾਡਾ ਵਿਰਸਾ, ਹਾਂਜੀ, ਜਿਹੜਾ ਇਸ ਹਾਲਤ
ਉਹਦਾ ਯਾਦਾਂ ਰਹਿ ਗਈਆਂ ਜੀ।
ਹੁਣ ਤਾਂ ਯਾਦਾਂ ਰਹਿ ਗਈਆਂ ਜੀ, ਬਸ ਯਾਦਾਂ ਰਹਿ ਗਈਆਂ ਹੁਣ ਤਾਂ।
ਯਾਦਾਂ ਰਹਿ ਗਈਆਂ। ਹੁਣ ਇਹ ਇਹ ਜਿਹੜਾ ਹੈਗਾ ਇਹ ਵੀ ਬਹੁਤੀ ਦੇਰ ਨਹੀਂ ਰਹਿਣਾ ਫਿਰ ਇਸ ਹਿਸਾਬ ਨਾਲ ਤਾਂ।
ਹਾਂ ਜੀ, ਜੇ ਫਿਰ ਇੱਕਣ ਹੀ ਰਿਹਾ ਜੀ ਇਹ ਤਾਂ ਫਿਰ ਸਾਰੇ ਹੀ ਖਰਾਬ ਹੋ ਜਾਊਗਾ ਜੀ।
ਇਸ ਹਿਸਾਬ ਨਾਲ ਬਹੁਤੀ ਹੁਣ
ਚਲੋ ਸਰੋਤਿਓ, ਕਿਸ ਤਰ੍ਹਾਂ ਦੀ ਲੱਗੀ ਗੱਲਬਾਤ, ਗੱਲ ਕਰਿਓ।
ਤਾਂ ਬਸ
ਜੇ ਤੁਹਾਡੇ ਵੀ ਇਲਾਕੇ ਵਿੱਚ ਕਿਤੇ ਆਲੇ ਦੁਆਲੇ ਟਿੰਡਾਂ ਵਾਲੇ ਖੂਹ ਅਜੇ ਵੀ ਹੈਗੇ ਨੇ, ਚੱਲਦਾ ਤਾਂ ਮੇਰੇ ਖਿਆਲ ਕਿਤੇ ਕਿਤੇ ਸ਼ਾਇਦ ਕਿਤੇ ਲੱਭ ਜੂ ਤਾਂ ਲੱਭ ਜੂ, ਤਾਂ ਕਮੈਂਟ ਜ਼ਰੂਰ ਕਰਿਓ। ਤਾਂ ਇਹਨਾਂ ਨੂੰ ਪ੍ਰੀਜ਼ਰਵ ਕਰਨ ਲਈ, ਇਹਨਾਂ ਨੂੰ ਮੁੜ ਬਹਾਲ ਕਰਨ ਲਈ ਵੀ ਕੋਈ ਨਾ ਕੋਈ ਐਫਰਟ, ਰੱਬ ਇਹੋ ਜਿਹੀ ਕੋਈ ਸ਼ਕਤੀ ਦੇਵੇ ਅਸੀਂ ਕਰ ਸਕੀਏ।
ਜੇ ਚੱਲਦਾ ਦੇਖਣਾ ਤਾਂ ਜੀ ਹੈਗਾ ਜੀ ਧਿਆਨਪੁਰੇ ਹੈ ਜੀ, ਧਿਆਨਪੁਰੇ ਪਿੰਡ ਵਿੱਚ ਅਜਾ ਵੀ ਹੈਗਾ ਜੀ, ਉਹ ਚੱਲਦਾ ਜੀ।
ਧਿਆਨਪੁਰ ਹੈਗਾ, ਉਹ ਹੈਗਾ ਮੈਂ ਦੇਖਿਆ।
ਹਾਂ,
ਲਓ ਜੀ, ਰੁਕ ਗਏ ਬਾਈ ਜੀ ਇਹਨਾਂ ਨਾਲ ਗੱਲਬਾਤ ਹੋਈ, ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰੀ ਇਹਨਾਂ ਨੇ, ਦੱਸਿਆ ਪੂਰਾ ਇਹਦਾ ਜਿਹੜਾ ਹੈ ਜੋ ਇਹਦੀ ਹਿਸਟਰੀ ਸੀ, ਇਤਿਹਾਸ ਸੀਗਾ, ਚਾਰੇ ਬਾਬੇ ਹੈਂ, ਔਰ ਅੰਬ ਦਾ ਬੂਟਾ ਸੀਗਾ ਅਤੇ ਟਾਹਲੀਆਂ ਲੱਗੀਆਂ ਹੋਈਆਂ
ਟਾਹਲੀਆਂ
ਟਾਹਲੀਆਂ ਤੀਆਂ
ਸੀਗੀਆਂ, ਰੌਣਕ ਸੀ, ਪਾਣੀ ਕਹਿੰਦੇ ਬਿਲਕੁਲ ਚਿੱਟਾ ਪਾਣੀ।
ਆਤੀਆਂ ਜੀ ਬਹੁਤ। ਚਿੱਟਾ ਪਾਣੀ ਜੀ, ਐਨ ਵਧੀਆ ਬਹੁਤ ਪਾਣੀ, ਰਾਹੀ ਪੀ ਕੇ ਜਾਂਦੇ, ਸੜਕ ਜਾਂਦੀ ਸੀ।
ਚਿੱਟਾ ਤਾ ਜੀ। ਉਰੇ ਰਾਹੀ ਪੀ ਕੇ ਜਾਂਦੇ ਤੇ ਨਾ ਜੀ, ਇਹ ਸੜਕ ਸਾਰਾ ਦਿਨ ਚੱਲੀ ਜਾਂਦੀ ਸੀ।
ਇਹ ਕੱਚੀ ਹੁੰਦੀ ਸੜਕ।
ਇਹ ਪਹਿਲਾਂ ਕੱਚੀ ਤੀ ਜੀ, ਫਿਰ ਪੱਕੀ ਹੋਈ, ਫਿਰ ਉਹ ਤੋਂ ਬਾਅਦ ਫਿਰ ਚੌੜੀ ਹੋਈ, ਫਿਰ ਪੱਕੀ।
ਹਾਂ ਜੀ, ਪੱਕੀ ਹੋਈ ਹੈ ਜੀ ਫਿਰ। ਪੁਰਾਣੇ ਸਮੇਂ ਦੀ ਗੱਲ ਹੈ ਜੀ, ਪੁਰਾਣੇ ਸਮੇਂ ਦੀ।
ਪੁਰਾਣੇ ਤੇ ਜੀ ਬਹੁਤੇ ਪੁਰਾਣੇ।
ਚਿੰਤਗੜ੍ਹ ਪਿੰਡ ਤੋਂ, ਜ਼ਿਲ੍ਹਾ ਰੋਪੜ ਹੈ ਜੀ। ਮੈਂ Rajesh Chopra, Balle Balle Films & Records ਤੋਂ ਫੇਰ ਕਿਸੇ ਹੋਰ ਇਸੇ ਤਰ੍ਹਾਂ ਦੇ ਵਲੌਗ ਦੇ ਨਾਲ ਦੁਬਾਰਾ ਤੋਂ ਤੁਹਾਡੇ ਨਾਲ ਹਾਜ਼ਰ ਹੋਵਾਂਗਾ।
ਹਾਂਜੀ,
ਤਦ ਤੱਕ ਲਈ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।